ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਇਕੱਠੇ ਹੋਏ, ਉੱਥੇ ਸਾਡਾ ਮੀਡੀਆ ਭਾਈਚਾਰਾ, ਚੌਥਾ ਥੰਮ੍ਹ ਜੋ ਸਰਦਾਰ ਭਾਰਤ ਸਿੰਘ ਜੀ ਮਖੂ, ਗੈਰੀ ਵਡਾਲਾ ਜੀ ਸਪੋਕਸਮੈਨ ਵਾਲੇ, ਮੈਂ ਸਾਰਿਆਂ ਨੂੰ ਸੀਸ ਝੁਕਾ ਕੇ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਮੇਰੇ ਸਤਿਕਾਰਯੋਗ ਵੀਰ ਫਤਿਹ ਸਿੰਘ ਜੀ ਢਿੱਲੋਂ, ਸਟੇਟ ਸੈਕਟਰੀ ਰੋਬਨ ਸਿੰਘ ਮਈਆ ਸਿੰਘ ਵਾਲਾ, ਗੁਰਮੇਲ ਸਿੰਘ ਜੀ ਸਰਪੰਚ, ਜਿਨ੍ਹਾਂ ਨੇ ਸਾਂਝੇ ਮੋਰਚੇ ਦਾ ਸੱਦਾ ਰੱਖ ਕੇ ਤੇ ਸਾਰੇ ਆਗੂਆਂ ਨੂੰ ਬੁਲਾਇਆ। ਇਹਨਾਂ ਨੌਜਵਾਨਾਂ ਨੇ ਪਹਿਲੇ ਦਿਨ ਤੋਂ ਹੀ ਲੈ ਕੇ ਇਸ ਧਰਤੀ ਤੋਂ ਸਹੁੰ ਖਾ ਕੇ ਅਸੀਂ ਚੱਲੇ ਸੀ ਇਸ ਫੈਕਟਰੀ ਨੂੰ ਬੰਦ ਕਰਾਉਣ ਵਾਸਤੇ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਬਹੁਤ ਕੁਝ ਬੋਲਿਆ, ਬਹੁਤ ਕੁਝ ਦੱਸਿਆ, ਪਰ ਜਦੋਂ ਜ਼ਿਆਦਾ ਤਸ਼ੱਦਦ ਹੋਇਆ, ਜ਼ਿਆਦੀ ਪੁਲਿਸ ਇੱਥੇ ਲਗਾਈ ਗਈ ਤੇ ਸਾਡੇ ਸਤਿਕਾਰਯੋਗ ਸੂਬਾ ਪ੍ਰਧਾਨ ਸਰਦਾਰ ਫਰਮਾਨ ਸਿੰਘ ਸੰਧੂ ਨੇ ਸੰਯੁਕਤ ਮੋਰਚੇ ਦੀ ਮੀਟਿੰਗ ਮਖੂ ਬਾਠਾਂ ਵਾਲਾ ਗੁਰਦੁਆਰਾ ਸਾਹਿਬ ਵਿਖੇ ਰਖਾ ਦਿੱਤੀ। ਸੋ ਵੀਰੋ, ਜਦੋਂ ਸੰਯੁਕਤ ਮੋਰਚਾ ਆ ਕੇ ਬੈਠ ਗਿਆ, ਸਰਕਾਰ ਤੇ ਪੂਰਾ ਦਬਾਅ ਪੈ ਗਿਆ। ਉੱਥੇ DIG, IG, SSP, DC, ਸਾਰਾ ਮਹਿਕਮਾ ਹੀ ਮਖੂ ਪਹੁੰਚ ਗਿਆ। ਬੜੇ ਉਹਨਾਂ ਨੇ ਲਾਲਚ ਦਿੱਤੇ, ਬੜੇ ਆਪੋ ਆਪਣੇ ਸੁਝਾਅ ਦਿੱਤੇ ਮੁਲਾਜ਼ਮਾਂ ਨੇ, ਤੁਸੀਂ ਥੋੜ੍ਹਾ ਜਿਹਾ ਪਿੱਛੇ ਹਟ ਜਾਓ, ਇਹਨਾਂ ਦੀਆਂ ਜ਼ਮੀਨਾਂ ਤੇ ਰੈੱਡ ਲਾਈਨਾਂ ਵੱਜ ਜਾਣੀਆਂ, ਪਰਚੇ ਹੋ ਜਾਣੇ ਆ। ਪਰ ਵੀਰੋ, ਤੁਹਾਡੀ ਏਕਤਾ ਦੀ ਜਿੱਤ ਹੋਈ, ਸਰਕਾਰ ਆਪਾਂ ਗੋਡਿਆਂ ਪਰਨੇ ਕਰ ਦਿੱਤੀ। ਮੇਰੇ ਤੋਂ ਪਹਿਲਾਂ ਉਗਰਾਹਾਂ ਜਥੇਬੰਦੀ ਦੇ ਆਗੂਆਂ ਨੇ ਬਹੁਤ ਵਧੀਆ ਸੁਝਾਅ ਦਿੱਤੇ ਆ। ਕੀ ਭਰੋਸਾ ਕਰੀਏ ਇਹਨਾਂ ਸਰਕਾਰਾਂ ਤੇ ਅਸੀਂ? 92 ਸੀਟਾਂ ਦੇ ਕੇ ਬਣਾਈਆਂ ਇਹ ਸਰਕਾਰਾਂ। ਵੱਡੀ ਉਮੀਦ ਸੀ ਇਹ ਸਰਕਾਰ ਤੇ, ਫਰਜ਼ ਇਹ ਬਣਦਾ ਸੀ, ਜੇ ਫੈਕਟਰੀ ਦਾ ਪਾਣੀ ਪ੍ਰਦੂਸ਼ਣ ਹੁੰਦਾ ਸੀ ਤੇ ਭਗਵੰਤ ਮਾਨ ਸਾਹਿਬ ਦਾ ਫਰਜ਼ ਬਣਦਾ ਸੀ, ਇੰਨਾ ਵੱਡਾ ਸਾਨੂੰ ਖਿਲਾਰਾ ਨਾ ਕਰਨਾ ਪੈਂਦਾ, ਪਹਿਲੇ ਦਿਨ ਹੀ ਇਹਨੂੰ ਬੰਦ ਕਰ ਦਿੰਦੇ। ਵੀਰੋ, ਅੱਜ ਵੀ ਮੁਹਿੰਮ ਜਿਹੜੀ ਚੱਲਦੀ ਪਈ ਆ, ਪੰਜਵਾਂ ਦਰਿਆ ਨਸ਼ਿਆਂ ਦਾ ਵਗਣ ਡਿਆ, ਚਿੱਟੇ ਦਾ। ਪੀਣ ਵਾਲੇ ਤੇ ਵੀ ਕੋਈ ਪਾਬੰਦੀ ਨਹੀਂ, ਵੇਚਣ ਵਾਲੇ ਤੇ ਵੀ ਕੋਈ ਪਾਬੰਦੀ ਨਹੀਂ। ਜਿਹੜਾ ਚਿੱਟੇ ਦੇ ਖਿਲਾਫ ਆਵਾਜ਼ ਚੁੱਕਦਾ, ਉਹਨੂੰ ਪਰਚਾ ਕਰਕੇ ਜੇਲ੍ਹ 'ਚ ਘੱਲਣ ਡਏ ਆ ਕਿ ਸਾਡੀ ਸਰਕਾਰ ਦੀ ਛਵੀ ਖਰਾਬ ਕਰਦਾ ਪਿਆ। ਵੀਰੋ, ਪੰਜਾਬ ਜਿਹੜਾ ਆਪਣਾ ਇਹਨਾਂ ਸਰਕਾਰਾਂ ਦੇ ਜ਼ਰੀਏ ਬਰਬਾਦੀ ਵਾਲੇ ਪਾਸੇ ਤੁਰਨ ਡਿਆ। ਏਕਤਾ ਬਣਾ ਕੇ ਰੱਖੋ, ਸੌ ਹੱਥ ਰੱਸਾ ਸਿਰੇ ਤੇ ਗੰਢ। ਭਾਵੇਂ ਸਰਕਾਰ ਆਪਣੀ ਗੱਲ ਸੁਣੇ, ਭਾਵੇਂ ਆਪਾਂ ਕੋਰਟ 'ਚੋਂ ਕੇਸ ਹਾਰੀਏ, ਜਿੱਤੀਏ, ਫੈਕਟਰੀ ਆਪਾਂ ਬਿਲਕੁਲ ਨਹੀਂ ਚੱਲਣ ਦੇਣੀ। ਭਾਰਤੀ ਕਿਸਾਨ ਯੂਨੀਅਨ ਪੰਜਾਬ ਤੁਹਾਡੇ ਸਾਰੇ ਇਲਾਕੇ ਦਾ ਵੀਰੋ ਆਪਣੇ ਦਾ ਮਸਲਾ, ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਸਾਂ ਤੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਰਹਾਂਗੇ। ਜਿੱਥੇ ਵੀ ਸਾਡੀ ਸੇਵਾ ਜਿਵੇਂ ਵੀ ਲਾਵੋਗੇ, ਪਹਿਲਾਂ ਵੀ ਲੰਗਰ ਪ੍ਰਸ਼ਾਦੇ ਦੀ ਸੇਵਾ ਹਰ ਤਰ੍ਹਾਂ ਕਰਕੇ ਅਸੀਂ ਤੁਹਾਡੇ ਨਾਲ ਰਹੇ ਹਾਂ। ਹੁਣ ਵੀ ਮੈਂ ਆਪ ਜੀ ਨੂੰ ਵਿਸ਼ਵਾਸ ਦਿਵਾਉਣਾ ਸੂਬਾ ਪ੍ਰਧਾਨ ਸਰਦਾਰ ਫਰਮਾਨ ਸਿੰਘ ਸੰਧੂ ਵੱਲੋਂ ਔਰ ਸਾਰੀ ਜਥੇਬੰਦੀ ਵੱਲੋਂ, ਮੇਰੇ ਆਗੂ ਸਰਦਾਰ ਗੁਰਵਿੰਦਰ ਸਿੰਘ ਜੀ ਬਾਹਰ ਵਾਲੇ ਕੋਰ ਕਮੇਟੀ ਮੈਂਬਰ ਉਹ ਵੀ ਬੈਠੇ ਨੇ, ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੇ ਅਸੀਂ ਤੁਹਾਡੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।